ਇਸ ਵਕਤ ਕੋਕਰੀ ਕਲਾਂ ਦੇ ਵਿੱਚ ਮੌਜੂਦ ਹੈ ਅ, ਹਲਕਾ ਨਿਹਾਲ ਸਿੰਘ ਵਾਲਾ ਤੋਂ ਵਿਧਾਇਕ ਮਨਜੀਤ ਸਿੰਘ ਜੀ ਬਿਲਾਸਪੁਰ। ਪਿਛਲੇ ਦਸ ਦਿਨਾਂ ਤੋਂ ਲਗਾਤਾਰ ਅ, ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਹੈ ਔਰ ਅੱਜ ਇੱਥੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਸੁਖਦੇਵ ਸਿੰਘ ਕਿਲੀ ਔਰ ਉਹਨਾਂ ਦੇ ਨਾਲ ਬਲਾਕ ਸੰਮਤੀ ਕੋਕਰੀ ਕਲਾਂ ਅ, ਦੇ ਉਮੀਦਵਾਰ ਹਰਜਿੰਦਰ ਸਿੰਘ ਕੋਕਰੀ ਦੇ ਅ, ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਹੈ। ਵਿਧਾਇਕ ਸਾਹਿਬ, ਲਗਾਤਾਰ ਚੋਣ ਪ੍ਰਚਾਰ ਕੀਤਾ ਹੈ, ਹੁਣ ਜਿਹੜਾ ਫੈਸਲਾ ਜਿਹੜਾ ਉਹ ਵੋਟਰਾਂ ਨੇ ਕਰਨਾ ਹੈ, ਪਰ ਕਿਵੇਂ ਲੱਗਦਾ ਹੈ ਵੋਟਰਾਂ ਦਾ ਫਤਵਾ ਤੁਹਾਨੂੰ ਕੀ ਨਜ਼ਰ ਆ ਰਿਹਾ ਹੈ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਅਸੀਂ ਤਕਰੀਬਨ ਪਿਛਲੇ ਅ, ਜਦੋਂ ਤੋਂ ਇਲੈਕਸ਼ਨ ਅਨਾਉਂਸ ਹੋਈ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਅ, ਪ੍ਰਚਾਰ ਕੀਤਾ, ਪਿੰਡਾਂ 'ਚ ਗਏ ਆ, ਲੋਕਾਂ ਨੂੰ ਮਿਲੇ ਆ, ਬਹੁਤ ਸੋਹਣਾ ਰਿਸਪਾਂਸ ਮਿਲ ਰਿਹਾ ਔਰ ਲੋਕ ਉਤਾਵਲੇ ਨੇ ਕਿ ਕਦੋਂ ਚੌਦਾਂ ਤਰੀਕ ਆਵੇ ਤੇ ਅਸੀਂ ਆਮ ਆਦਮੀ ਪਾਰਟੀ ਨੂੰ ਝਾੜੂ ਦੇ ਚੋਣ ਨਿਸ਼ਾਨ ਤੇ ਵੋਟ ਪਾਈਏ, ਕਿਉਂਕਿ ਜਿਹੜੇ ਨਹਿਰੀ ਪਾਣੀ ਦੀ ਗੱਲ, ਸੂਏ ਕੱਸੀਆਂ ਦੀ ਗੱਲ, ਦਿਨੇ ਦਿਨੇ ਬਿਜਲੀ ਆਉਣ ਦੀ ਗੱਲ ਔਰ ਵਧੀਆ ਹਸਪੀਟਲ ਬਣਨ ਦੀ ਗੱਲ, ਇਸ ਤਰ੍ਹਾਂ ਜਿਹੜੇ ਪੰਜਾਬ ਸਰਕਾਰ ਨੇ ਜਿਵੇਂ ਟੋਲ ਪਲਾਜ਼ੇ ਬੰਦ ਕੀਤੇ ਆ, ਇਹਨਾਂ ਗੱਲਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਅ, ਜਿਹੜੀ ਬੜੀ ਖੁਸ਼ੀ ਪਾਈ ਜਾ ਰਹੀ ਹੈ। ਇਸ ਕਰਕੇ ਲੋਕ, ਬਹੁਤੇ ਲੋਕ ਤਾਂ ਇਹ ਕਹਿੰਦੇ ਵੀ ਇਹ ਤਾਂ ਬਿਜਲੀ ਪਾਣੀ ਨੂੰ ਵੋਟ ਪਾਉਣੀ। ਇਸ ਕਰਕੇ ਜਿਹੜੀ ਸਾਨੂੰ ਅ, ਮਹਿਸੂਸ ਨਹੀਂ ਹੋ ਰਿਹਾ, ਬਲਕਿ ਯਕੀਨ ਹੈ, ਪੂਰਾ ਵਿਸ਼ਵਾਸ ਹੈ ਕਿ ਅਸੀਂ ਬਹੁਤ ਭਾਰੀ ਬਹੁਮਤ ਦੇ ਨਾਲ ਜਿੱਤ ਹਾਸਲ ਕਰਾਂਗੇ।
ਜਿਹੜੇ ਇਹਨਾਂ ਚੋਣਾਂ ਦੇ ਨਤੀਜੇ ਹੈ, ਤੁਹਾਨੂੰ ਲੱਗਦਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਮੁੱਢ ਇੱਥੋਂ ਬੱਝਣਾ ਹੈ?
ਬਿਲਕੁਲ ਬਿਲਕੁਲ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਸਟਾਰਟ ਹੀ ਹੈ ਬਸ ਸਮਝੋ।
ਸੈਮੀਫਾਈਨਲ ਜਾਨੀ ਅ, ਇਹਨਾਂ ਚੋਣਾਂ ਤੋਂ ਸ਼ੁਰੂ ਹੋ ਗਿਆ ਹੈ।
ਬਿਲਕੁਲ, ਨੋ ਡਾਊਟ।
ਤੇ ਫਾਈਨਲ ਵੀ ਤੁਸੀਂ ਦੋ ਵਾਰ ਜਿਹੜਾ ਅ, ਨਿਹਾਲ ਸਿੰਘ ਵਾਲਾ ਤੋਂ ਵਿਧਾਇਕ ਬਣ ਚੁੱਕੇ ਹੈ ਤੇ ਹੁਣ ਜਿਹੜਾ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਤੀਸਰੀ ਵਾਰ ਵੀ ਲੋਕ ਤੁਹਾਡੇ ਹੱਕ ਦੇ ਵਿੱਚ ਫਤਵਾ ਦੇਣਗੇ?
ਦੇਖੋ, ਜਿਸ ਤਰ੍ਹਾਂ ਅ, ਲੋਕਾਂ ਦੇ ਮੇਰੀ ਲੋਕਾਂ ਦੇ ਵਿੱਚ ਮੇਰੀ ਕੋਈ ਗੱਲਬਾਤ ਹੁੰਦੀ ਆ, ਵਾਰਤਾ ਹੁੰਦੀ ਆ, ਜਾਂ ਮੈਨੂੰ ਆਪ ਨੂੰ ਕਈ ਵਾਰ ਪਤਾ ਨਹੀਂ ਹੁੰਦਾ, ਦੱਸਦੇ ਨੇ ਵੀ ਬਾਈ ਜੀ ਤੁਸੀਂ ਇੱਕ ਵਾਰੀ ਉਹ ਮੋੜ ਤੇ ਖੜਾ ਕੇ ਤੋਂ ਸਾਈਨ ਕਰਾਏ ਸੀ, ਜਾਂ ਅਸੀਂ ਤੁਹਾਡੇ ਕੋਲ ਫਲਾਨਾ ਕੰਮ ਆਏ ਸੀ, ਬੜਾ ਡਰਦੇ ਡਰਦੇ ਜੇ ਆਏ ਸੀ ਤੇ ਤੁਸੀਂ ਤਾਂ ਮਿੰਟ ਲਾਇਆ ਕੰਮ ਕਰਨ ਨੂੰ ਜਾਂ ਫੋਨ ਕਰਨ ਨੂੰ, ਜਾਂ ਤੁਸੀਂ ਸਾਡੇ ਬਾਪੂ ਦੇ ਭੋਗ ਤੇ ਆਏ ਸੀ, ਜਾਂ ਤੁਸੀਂ ਵਿਆਹ ਦਾ ਕਾਰਡ ਅਸੀਂ ਦੇ ਕੇ ਆਏ, ਸਾਨੂੰ ਤਾਂ ਉਮੀਦ ਨਹੀਂ ਸੀ ਵੀ ਤੁਸੀਂ ਆਓਗੇ, ਤਾਂ ਵੀ ਹੈਰਾਨੀ ਦੀ ਗੱਲ ਆ ਤੁਸੀਂ ਆਏ, ਖੁੱਲਾ ਟਾਈਮ ਲਾਇਆ। ਇਹਨਾਂ ਗੱਲਾਂ ਨੂੰ ਲੈ ਕੇ ਲੋਕਾਂ 'ਚ ਉਤਸ਼ਾਹ, ਨਾਰਾਜ਼ਗੀ ਨਹੀਂ ਕੋਈ, ਇਸ ਕਰਕੇ ਅਹ, ਇਹ ਵੀ ਸਾਰਾ ਫੈਸਲਾ ਲੋਕ ਚੰਗਾ ਕਰਨਗੇ।
ਵਿਰੋਧੀ ਪਾਰਟੀਆਂ ਅ, ਤੁਹਾਡੀ ਸਿਫਤ ਵੀ ਕਰ ਦਿੰਦੀਆਂ ਤੇ ਕਿਤੇ ਨਾ ਕਿਤੇ ਸਰਕਾਰ ਤੇ ਅ, ਉਹਨਾਂ ਦੀ ਨਾਰਾਜ਼ਗੀ ਵੀ ਨਜ਼ਰ ਆਉਂਦੀ ਹੈ। ਤੁਹਾਡੀ ਸਿਫਤ ਉਹ ਕਰਦੇ ਆ ਕਿ ਅ, ਮਨਜੀਤ ਸਿੰਘ ਬਿਲਾਸਪੁਰ ਅ, ਕਿਸੇ ਨਾਲ ਧੱਕਾ ਨਹੀਂ ਕਰਦੇ ਕਦੇ, ਕੋਈ ਉਹਨਾਂ ਨੇ ਕੋਈ ਝੂਠਾ ਪਰਚਾ ਨਹੀਂ ਕਰਵਾਇਆ, ਪਰ ਨਾਲ ਦੀ ਨਾਲ ਉਹਨਾਂ ਦਾ ਅ, ਸਰਕਾਰ ਤੇ ਦੋਸ਼ ਲਾ ਦਿੰਦੇ ਆ ਕਿ ਸਰਕਾਰ ਧੱਕਾ ਕਰ ਰਹੀ ਹੈ।
ਦੇਖੋ ਜੀ, ਅਹ, ਜੇ ਸਰਕਾਰ ਤਾਂ ਕਰ ਕਰ ਰਹੀ ਹੈ ਤਾਂ ਮੇਰੇ ਨਾਲ ਹੀ ਹੋਊਗਾ। ਤੇ ਨਾਲੇ ਕਹਿੰਦੇ ਆ ਵੀ ਮਨਜੀਤ ਨਾ ਤਾਂ ਪਰਚੇ ਦਾ ਕਰਾਉਂਦਾ, ਨਾ ਜਦੋਂ ਇਲੈਕਸ਼ਨ ਹੁੰਦੀ ਕਿਤੇ ਕਾਗਜ਼ ਚੁਕਾਉਂਦਾ। ਪਹਿਲਾਂ ਕਿਸੇ ਕਾਗਜ਼ ਪਾੜ ਦਿਓ ਜੀ, ਚਾਹੇ ਬ- ਬਲਾਕ ਸੰਮਤੀ ਹੁੰਦੀ ਸੀ, ਚਾਹੇ ਜ਼ਿਲ੍ਹਾ ਪ੍ਰੀਸ਼ਦ ਹੁੰਦੀ ਸੀ, ਚਾਹੇ ਉਹ ਐਮਸੀ ਦੀਆਂ ਚੋਣਾਂ ਹੁੰਦੀਆਂ ਸੀ, ਚਾਹੇ ਪੰਚਾਇਤੀ ਚੋਣਾਂ ਹੁੰਦੀ, ਕਾਗਜ਼ ਨਹੀਂ ਸੀ ਭਰਨ ਦਿੰਦੇ, ਸਿਰਫ ਆਪਦੇ ਦੇ ਭਰ ਕੇ ਆਪਦੇ ਨੂੰ ਜਿਤਾ ਲੈਂਦੇ ਸੀ। ਪਰ ਮੇਰਾ ਸ਼ੁਰੂ ਤੋਂ ਅਸੂਲ ਆ, ਚਾਹੇ ਐਮਸੀ ਆ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਜਿੰਨੀਆਂ ਵੀ ਇਲੈਕਸ਼ਨਾਂ, ਚਾਹੇ ਪੰਚਾਇਤੀ, ਮੈਂ ਚੋਣਾਂ ਲੜਵਾਈਆਂ। ਚੋਣਾਂ ਲੜਵਾ ਕੇ ਠੀਕ ਆ, ਸਾਰੇ ਤਾਂ ਸੌ ਪਰਸੈਂਟ ਤਾਂ ਕੁਛ ਵੀ ਨਹੀਂ ਜਿੱਤ ਹਾਸਲ ਹੁੰਦੀ ਨਹੀਂ ਹੁੰਦੀ। ਸੱਤਰਾਂ ਬਹੱਤਰਾਂ ਦੇ ਵਿੱਚੋਂ ਜੇ ਪੰਜ ਸੱਤ ਸਾਡੇ ਰਹਿ ਵੀ ਗਏ, ਕੋਈ ਗੱਲ ਨਹੀਂ, ਜਿੱਤ ਹਾਰ ਬਣੀ ਆਈ ਆ, ਠੀਕ ਹੈ, ਉਹ ਅੱਗੇ ਜਾ ਕੇ ਐਡਜਸਟ ਹੋ ਜਾਣਗੇ।
ਜੋ ਵੀ ਫਤਵਾ ਹੋਊਗਾ ਉਹ ਮਨਜ਼ੂਰ।
ਪਰ ਹਾਂ, ਪਰ ਚੋਣ ਲੜੀ ਆ। ਦੇਖੋ, ਇੱਕ ਬੰਦਾ ਮੰਨ ਲਓ ਨੌ ਸੌ ਵੋਟ ਪੈ ਜਾਂਦੀ ਆ, ਉਹ ਜਿੱਤ ਜਾਂਦਾ, ਦੂਜੇ ਨੂੰ ਅੱਠ ਸੌ ਪੈ ਜਾਂਦੀ, ਸਾਡੇ ਉਹ ਅੱਠ ਸੌ ਤਾਂ ਹੈਗੀ ਆ ਨਾ।
ਹੂੰ
ਜੇ ਅਸੀਂ ਲੜਾਈ ਤਾਂ ਹੀ ਸਾਨੂੰ ਪਤਾ ਲੱਗਿਆ ਵੀ ਸਾਡੇ ਕੋਲ ਉਹ ਤਾਂ ਹੈਗੀ ਆ ਨਾ, ਸਾਨੂੰ ਆਪਣੇ ਬੰਦਿਆਂ ਦਾ, ਕੈਂਡੀਡੇਟਾਂ ਦਾ ਪਤਾ ਲੱਗਿਆ। ਜਦੋਂ ਜਿੰਦਰ ਚੋਣ ਹਾਰ ਗਿਆ, ਮੈਂ ਉਸੇ ਟਾਈਮ ਮਨ ਚ ਬਣਾ ਲਿਆ, ਮੈਂ ਕਿਹਾ ਵੀ ਬਲਾਕ ਸੰਮਤੀ ਦਾ ਇਹਨੂੰ ਮੈਂ ਬਣਾਉਣਾ। ਇਸ ਕਰਕੇ ਜਿਹੜੀ ਬੰਦੇ ਚੈੱਕ ਹੋ ਜਾਂਦੇ ਆ, ਹੁਣ ਕਈ ਲੜਦੇ ਹੀ ਨਹੀਂ, ਭੱਜ ਜਾਂਦੇ ਆ, ਠੀਕ ਹੈ ਨਾ? ਕਈ ਅਹ, ਕੰਮ ਬਾਹਲੇ ਕਰਵਾਉਂਦੇ ਆ, ਆਉਣ ਜਾਣ ਬਾਹਲਾ ਰੱਖਦੇ ਆ, ਗੱਲਾਂ ਬਾਹਲੀਆਂ ਕਰਦੇ ਆ, ਵੋਟ ਉਹਨਾਂ ਨੂੰ ਪੈਂਦੇ ਗਿਣਤੀ 'ਚ, ਠੀਕ ਹੈ ਨਾ?
ਹੂੰ
ਪਰਿਵਾਰ ਦੀਆਂ ਪੂਰੀਆਂ ਨਹੀਂ ਪੈਂਦੀਆਂ। ਇਸ ਕਰਕੇ ਚੋਣ ਲੜਾਉਣੀ ਜ਼ਰੂਰੀ ਹੁੰਦੀ ਆ, ਚੋਣ ਲੜਨੀ ਜ਼ਰੂਰੀ ਹੁੰਦੀ। ਮੈਂ ਦੋ ਵਾਰੀ ਬਣਿਆ, ਚੋਣ ਲੜ ਕੇ ਬਣੇ ਆ, ਭਾਰੀ ਬ- ਬਹੁਮਤ ਨਾਲ ਬਣੇ ਆ। ਪਹਿਲੀ ਵਾਰ ਲਗਭਗ ਅਠਾਈ ਹਜ਼ਾਰ ਤੇ ਬਣੇ ਸੀ, ਦੂਸਰੀ ਵਾਰ ਲ- ਲਗਭਗ ਅਠੱਤੀ ਹਜ਼ਾਰ ਤੇ ਦਸ ਹਜ਼ਾਰ ਇੱਕ ਸੌ ਦਸ ਵੋਟਾਂ ਵਧੀਆ ਸੀ। ਵੀ ਜੇ ਲੜਾਂਗੇ ਤੁਸੀਂ ਚੈੱਕ ਹੋ ਜਾਣੇ ਹੋ, ਇਸ ਕਰਕੇ ਚੋਣ ਲੜਾਉਣੀ ਬਹੁਤ ਜ਼ਰੂਰੀ ਆ।
ਕਈ ਸਿਆਸੀ ਮਾਹਰ ਇਹ ਵੀ ਕਹਿ ਦਿੰਦੇ ਆ ਕਿ ਮਨਜੀਤ ਸਿੰਘ ਬਿਲਾਸਪੁਰ 'ਚ ਇਹ ਕਲਾ ਹੈ ਕਿ ਉਹ ਆਪਣੇ ਵਿਰੋਧੀਆਂ ਨੂੰ ਵੀ ਆਪਣੇ ਆ- ਆ ਵੱਲ ਕਰ ਲੈਂਦੇ ਆ, ਵੋਟਰਾਂ ਨੂੰ ਕੀਲ ਲੈਂਦੇ ਆ।
ਪਰਮਾਤਮਾ ਦੀ ਬਖਸ਼ਿਸ਼ ਆ ਜੀ।
ਕੋਈ ਕਾਲਾ ਜਾਦੂ ਤਾਂ ਨਹੀਂ ਆਉਂਦਾ?
ਪਰਮਾਤਮਾ ਦੀ ਬਖਸ਼ਿਸ਼, ਪਰਮਾਤਮਾ ਦੀ।
ਸੋ
ਦੇਖੋ, ਜ਼ਿੰਦਗੀ 'ਚ ਝੂਠ ਨਾ ਬੋਲੋ। ਮੈਂ ਬਿਲਕੁਲ ਝੂਠ ਨਹੀਂ ਬੋਲਦਾ। ਰਾਜਨੀਤੀ ਦੇ ਵਿੱਚ ਝੂਠ ਬਹੁਤ ਚੱਲਦਾ, ਮੈਂ ਬਿਲਕੁਲ ਝੂਠ ਨਹੀਂ ਬੋਲਦਾ। ਬੇਈਮਾਨੀ ਨਾ ਕਰੋ, ਮੈਂ ਬਿਲਕੁਲ ਕਿਸੇ ਦਾ ਬੇਈਮਾਨੀ ਨਹੀਂ ਕਰਦਾ। ਹਰ ਇੱਕ ਦਾ ਜਿਹੜਾ ਜੋ ਤੁਹਾਡੇ ਕੋਲੇ ਆਇਆ ਕੰਮ, ਉਹ ਨਾਰਾਜ਼ ਨਾ ਜਾਵੇ, ਨਿਰਾਸ਼ਤਾ ਨਾ ਉਹਦੇ ਪੱਲੇ ਪਵੇ।
ਹੂੰ
ਮੈਂ ਕਿਸੇ ਨੂੰ ਨਿਰਾਸ਼ ਨਹੀਂ ਹੋਣ ਦਿੰਦਾ। ਜੋ ਵੀ ਕੰਮ ਆ, ਫਿਰ ਜੇ ਕੋਈ ਆਸ ਉਮੀਦ ਨਾਲ ਕਿਸੇ ਵੀ ਕੰਮ ਆਉਂਦਾ ਜਾਂ ਕੋਈ ਸੱਦਾ ਪੱਤਰ ਦੇਣ ਆਉਂਦਾ ਤੇ ਉਹਦੇ ਜਾਓ, ਚਾਹੇ ਉਹ ਅਮੀਰ ਆ, ਚਾਹੇ ਉਹ ਗਰੀਬ ਆ, ਚਾਹੇ ਤੁਹਾਡਾ ਪੱਖੀ ਆ, ਚਾਹੇ ਤੁਹਾਡਾ ਵਿਰੋਧੀ ਆ। ਜੇ ਕਿਸੇ ਕੋਈ ਮਾੜੀ ਕੋਈ ਘਟਨਾ ਵਾਪਰੀ, ਉਹਦੇ ਵੀ ਮੈਂ ਜਾਣਾ, ਚਾਹੇ ਉਹ ਮੇਰਾ ਅਹ, ਕੱਟੜ ਤੋਂ ਕੱਟੜ ਵਿਰੋਧੀ ਹੋਵੇ।
ਸਤਾਰਾਂ ਤਰੀਕ ਨੂੰ ਕਿਹੋ ਜਿਹਾ ਮਾਹੌਲ ਨਜ਼ਰ ਆ ਰਿਹਾ? ਤੁਹਾ- ਤੁਸੀਂ ਤੁਹਾਡਾ ਐਨਾਲਾਈਸਿਸ ਕੀ ਕਹਿੰਦਾ?
ਮੇਰੇ ਹਲਕਾ ਨਿਹਾਲ ਸਿੰਘ ਨਾਲ ਸੰਬੰਧਿਤ ਦੋ ਥਾਂ ਢੋਲ ਵੱਜਣੇ ਆ, ਇੱਕ ਮੋਗੇ ਜ਼ਿਲ੍ਹਾ ਪ੍ਰੀਸ਼ਦ ਵਾਲਿਆਂ ਦੇ ਪੰਜਾਂ ਦੇ ਤੇ ਇੱਕ ਨਿਹਾਲ ਸਿੰਘ ਵਾਲੇ ਬਲਾਕ ਸੰਮਤੀ ਵਾਲਿਆਂ ਦੇ।
ਹਾਂ। ਦਰਸ਼ਕੋ, ਮੈਂ ਇਸ ਵਕਤ ਕੋਕਰੀ ਕਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਮੇਰੇ ਨਾਲ ਬਲਾਕ ਸੰਮਤੀ ਉਮੀਦਵਾਰ ਹਰਜਿੰਦਰ ਸਿੰਘ ਕੋਕਰੀ ਤੇ ਉਹਨਾਂ ਦੇ ਨਾਲ ਸੁਖਦੇਵ ਸਿੰਘ ਕਿਲੀ, ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਅ, ਉਮੀਦਵਾਰ ਨੇ। ਆਮ ਆਦਮੀ ਪਾਰਟੀ ਦੇ ਦੋਨੋਂ ਉਮੀਦਵਾਰ ਮੌਜੂਦ ਹੈ। ਹਰਜਿੰਦਰ ਸਿੰਘ ਕੋਕਰੀ ਦੇ ਨਾਲ ਗੱਲਬਾਤ ਕਰਦੇ ਹਾਂ। ਵੱਡਾ ਇਕੱਠ ਅ, ਜਿਹੜਾ ਨਜ਼ਰ ਆ ਰਿਹਾ ਹੈ, ਪਿਛਲੇ ਦਿਨਾਂ ਤੋਂ ਵੀ ਲਗਾਤਾਰ ਅਸੀਂ ਕੰਪੇਨ ਦੇ ਵਿੱਚ ਦੇਖ ਰਹੇ ਹਾਂ, ਵੱਡਾ ਹੁੰਗਾਰਾ ਮਿਲ ਰਿਹਾ ਹੈ। ਜਿੱਤ ਪ੍ਰਤੀ ਜਿਹੜੇ ਆਸਵੰਦ ਅ, ਨਜ਼ਰ ਆਉਂਦੇ ਹੋ?
ਪਹਿਲਾਂ ਤਾਂ ਤੁਹਾਡਾ ਸਾਰੀ ਟੀਮ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਇਹਦਾ ਜੀ ਦੇਖੋ, ਜਿਹੜਾ ਤੁਸੀਂ ਇਕੱਠ ਦੇਖ ਰਹੇ ਆ ਤਾਂ ਪਿਆਰ ਆ ਲੋਕਾਂ ਦਾ, ਜਿਹੜਾ ਮੇਰੇ ਕੰਮ ਲਾ ਲਓ, ਆਪਦਾ ਪਿਆਰ ਲਾ ਲਓ, ਪਿੰਡ ਵਾਸਤੇ ਜਿਹੜਾ ਅਹ, ਕੀਤਾ ਉਹਦਾ ਬਸ ਸਮਰਥਨ ਹੀ ਆ ਲੋਕ। ਹੁਣ ਇਹੀ ਸਮਾਂ ਹੁੰਦਾ ਜਦੋਂ ਲੋਕਾਂ ਨੇ ਨਾਲ ਖੜਨਾ ਹੁੰਦਾ, ਤੁਰਨਾ ਹੁੰਦਾ, ਬਸ ਬਸ ਉਹੀ ਆ ਜੀ, ਪਿਆਰ ਆ ਬਸ ਲੋਕਾਂ ਦਾ ਤਾਂ।
ਜਿਵੇਂ ਨੌਜਵਾਨ ਵਰਗ ਦੇ ਵਿੱਚ ਅ, ਇੱਕ ਨਵਾਂ ਸਿਲਸਿਲਾ ਜਿਹੜਾ ਸ਼ੁਰੂ ਹੋਇਆ ਕਿ ਨੌਜਵਾਨ ਵਰਗ ਪੋਲੀਟੀਸ਼ੀਅਨ ਬਣ ਰਹੇ ਹੈ, ਪੋਲਿਟਿਕਸ ਦੇ ਵਿੱਚ ਅੱਗੇ ਆ ਰਹੇ ਹੈ, ਇਹਦੇ ਨਾਲ ਕਿਤੇ ਨਾ ਕਿਤੇ ਸਮਾਜ ਦੀਆਂ ਜਿਹੜੀਆਂ ਕੁਝ ਕੁਰੀਤੀਆਂ ਜਿਹੜੀਆਂ ਉਹ ਵੀ ਦੂਰ ਹੋਈਆਂ। ਕਿਵੇਂ ਲੱਗਦਾ ਤੁਹਾਨੂੰ, ਤੁਹਾਡੇ ਮੈਦਾਨ ਦੇ ਵਿੱਚ ਆਉਣ ਦੇ ਨਾਲ ਨੌਜਵਾਨਾਂ ਦੇ ਵਿੱਚ ਕਿਹੋ ਜਿਹਾ ਉਤਸ਼ਾਹ ਹੈ?
ਨਹੀਂ, ਆ ਤੁਸੀਂ ਦੇਖ ਹੀ ਸਕਦੇ ਆ ਨੌਜਵਾਨਾਂ ਦੇ ਉਤਸ਼ਾਹ ਕਿੰਨਾ ਵਾ, ਕਿੰਨੇ ਨੌਜਵਾਨ ਯੂਥ ਕਿੰਨਾ ਇੱਥੇ ਪਹੁੰਚਿਆ ਵਾ। ਤੁਸੀਂ ਦੇਖ ਹੀ ਸਕਦੇ ਆ। ਬਾਕੀ ਜਿਹੜਾ ਰਾਜਨੀਤੀ 'ਚ ਗੱਲ ਕਰਦੇ ਆ, ਜਦੋਂ ਦਾ ਨੌਜਵਾਨਾਂ ਨੇ ਰਾਜਨੀਤੀ 'ਚ ਬਾਗਡੋਰ ਸਾਂਭੀ ਆ, ਤੁਸੀਂ ਪਿੰਡਾਂ ਦਾ ਜਿੱਥੇ ਜਿੱਥੇ ਨੌਜਵਾਨ ਸਰਪੰਚ, ਆਪਣੇ ਐਗਜ਼ਾਮਪਲ ਜਾਂ ਨਿਹਾਲ ਰੰਗ ਵਾਲੇ ਦੀ ਰਣਸੀਕ ਹੈ, ਨੌਜਵਾਨ ਸਰਪੰਚ ਆ, ਅ, ਪਿੰਡ ਦੀ ਦੇਖ ਲਓ ਕੀ ਉਹਨੇ ਵਧੀਆ ਦਿੱਖ ਬਣਾ ਦਿੱਤੀ ਆ। ਬਸ ਇਹੀ ਆ ਜੀ, ਨੌਜਵਾਨ ਮੂਹਰੇ ਆਉਣਗੇ ਤਾਂ ਪਿੰਡਾਂ ਦਾ ਵਿਕਾਸ ਹੋ ਸਕੂਗਾ। ਜਿੱਥੇ ਜਿੱਥੇ ਚਲੋ ਆਪਾਂ ਕਹਿ ਦਿੰਦੇ ਆ ਵੀ ਬਜ਼ੁਰਗ ਸਿਆਣੇ, ਉਹਨਾਂ ਦੀ ਆਪਾਂ ਨੂੰ ਸਿਹਤ ਦੀ ਆਪਾਂ ਉਹਨਾਂ ਦੀ ਲੋੜ ਆ, ਉੱਥੇ ਚਲੋ ਯੂ- ਜਿਹੜਾ ਜੋਸ਼ ਹੁੰਦਾ ਨੌਜਵਾਨਾਂ ਦਾ ਉਹ ਵੀ ਜ਼ਰੂਰੀ ਆ ਜੀ।
ਕੱਲ ਨੂੰ ਸਵੇਰ ਤੋਂ ਜਿਹੜੀ ਪੋਲਿੰਗ ਸ਼ੁਰੂ ਹੋ ਜਾਣੀ ਹੈ, ਹਰ ਇੱਕ ਵੋਟਰ ਨੇ ਆਪਣਾ ਜਿਹੜਾ ਮਤਦਾਨ ਕਰਨਾ ਹੈ। ਅੱਜ ਜਿਹੜੀ ਲਾਸਟ ਅਪੀਲ ਕਹਿ ਸਕਦੇ ਆ ਕਿ ਕਿਉਂਕਿ ਕੰਪੇਨਿੰਗ ਪਹਿਲਾਂ ਖਤਮ ਹੋ ਚੁੱਕੀ ਹੈ, ਮੀਡੀਆ ਦੇ ਜ਼ਰੀਏ ਤੁਸੀਂ ਆਪਣੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ?
ਬਸ ਇਹੀ ਹੈ ਜੀ, ਪਹਿਲਾਂ ਤਾਂ ਅਸੀਂ ਜਿਹੜੀ ਪੰਜ ਸੱਤ ਦਿਨ ਸਾਡੀ ਕੰਪੇਨ ਚੱਲੀ, ਹਰੇਕ ਘਰ ਘਰ ਅਸੀਂ ਡੋਰ ਟੂ ਡੋਰ ਗਏ ਆ, ਆਪਦੇ ਕੰਮ ਦੱਸੇ ਆ ਵੀ ਅਸੀਂ ਆਹ ਕੰਮ ਕੀਤੇ ਆ ਤੇ ਆਹ ਕੰਮ ਅਸੀਂ ਅੱਗੇ ਕਰਾਂਗੇ। ਬਸ ਉਹੀ ਆ, ਉਹੀ ਅਪੀਲ ਕਰਦੇ ਆ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪਿੰਡ ਵਾਸਤੇ ਜਾਂ ਕਿਲੀ ਦੀ ਸਾਰੀ ਪੰਚਾਇਤ ਜਾਂ ਸਾਰੇ ਖੜੇ, ਇਹਨਾਂ ਨੂੰ ਪਤਾ ਵੀ ਆਪਾਂ ਪਹਿਲਾਂ ਵੀ ਕੰਮਾਂ ਨੂੰ ਪਹਿਲ ਦੇਣਾ ਤੇ ਅੱਗੇ ਵੀ ਦਿੰਦੇ ਰਵਾਂਗੇ। ਅਪੀਲ ਇਹੀ ਆ ਵੀ ਮੇਰਾ ਵੱਧ ਤੋਂ ਵੱਧ ਇਸ ਇਲੈਕਸ਼ਨ ਦੇ ਵਿੱਚ ਸਾਥ ਦੇਵੋ। ਆਪਾਂ ਇਹ ਕਹਿੰਦੇ ਵੀ MLA ਸਾਹਿਬ ਦੇ ਹੱਥ ਮਜ਼ਬੂਤ ਕਰੋ, ਜਿਨ੍ਹਾਂ ਨੇ ਸਾਡੇ ਪਿੰਡ ਵਾਸਤੇ ਕਰੋੜ ਤੋਂ ਡੇਢ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਆ। ਆਪਾਂ ਉਹਨਾਂ ਤੋਂ ਅੱਗੇ ਵੀ ਪੈਸੇ ਦੀ ਡਿਮਾਂਡ ਰੱਖ ਸਕੀਏ ਫੇਰ ਹੀ ਆ ਜੀ।
ਇਹਨਾਂ ਦਸ ਦਿਨਾਂ ਦੇ ਵਿੱਚ ਹਲਕੇ ਦੇ ਹਰ ਵੋਟਰ ਤੱਕ ਤੁਸੀਂ ਪਹੁੰਚ ਕਰ ਪਾਏ ਹੋ?
ਹਾਂਜੀ, ਇਹ ਕੱਲੇ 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 ਬੰਦੇ ਤੱਕ ਅਸੀਂ ਪਹੁੰਚ ਕੀਤੀ ਹੈ। ਇਸ ਪੰਜਾ ਸਮਾਂ ਬਹੁਤ ਘੱਟ ਸੀ, ਪਰ ਫਿਰ ਵੀ ਅਸੀਂ ਦਿਨ ਪਰ ਰਾਤ ਕਰਕੇ ਕੱਲੇ ਕੱਲੇ ਵੋਟਰ ਤੱਕ ਅਸੀਂ ਪਹੁੰਚ ਕੀਤੀ ਹੈ।
ਤੁਹਾਡੇ ਨਾਲ ਸੁਖਦੇਵ ਸਿੰਘ ਜੀ ਕਿਲੀ, ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ। ਅਹ ਸੁਖਦੇਵ ਸਿੰਘ ਜੀ, ਕਿਵੇਂ ਲੱਗਦਾ ਹੈ ਤੁਹਾਨੂੰ, ਜਿੱਤ ਪ੍ਰਤੀ ਕਿੰਨੇ ਕੁ ਆਸਵੰਦ ਹੋ?
ਪਹਿਲਾਂ ਇੱਥੇ ਤੁਹਾਡੇ ਆਉਣ ਚੈਨਲ ਤੇ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤੇ ਬਸ ਲੱਗੇ ਹੋਏ ਆ ਜੀ, ਪੂਰਾ ਜੋਰਾਂ ਤੇ ਲੱਗੇ ਹੋਏ ਆ, ਕਰ ਰਹੇ ਡੋਰ ਟੂ ਡੋਰ ਕਰ ਰਹੇ ਆ। ਬਾਈ ਜੀ ਮੇਰੇ ਪਿੰਡ ਵੀ ਜਿੰਦਰ ਜੀ ਗਏ, ਡੋਰ ਟੂ ਡੋਰ ਕੀਤਾ, ਹੋਰ ਵੀ ਕੰਪੇਨ ਤੇ ਲੱਗੇ ਹੋਏ ਆ, ਪਿੰਡੋਂ ਪਿੰਡ ਜਾ ਰਹੇ ਆ। ਜਿਵੇਂ ਸਤਾਰਾਂ ਪਿੰਡ ਆ ਮੇਰੇ ਕੋਲੇ ਜੂਨ ਦੇ ਵਿੱਚ, ਟਾਲਾ ਜੂਨ ਆ, ਤੇ ਪਿੰਡੋਂ ਪਿੰਡ ਜਾ ਰਹੇ ਜੀ, ਵਧੀਆ ਪੂਰਾ ਕੰਪੇਨ ਚੱਲ ਰਹੀ ਹੈ।
ਹੁਣ ਜਿਹੜਾ ਇਹ ਮੈਚ ਹੈ ਜਮਾ ਬਿਲਕੁਲ ਫਾਈਨਲ ਤੇ ਆ ਗਿਆ ਹੈ। ਕੱਲ ਨੂੰ ਜਿਹੜੀ ਪੋਲਿੰਗ ਹੋਣੀ ਹੈ ਤੇ ਸਤਾਰਾਂ ਤਰੀਕ ਨੂੰ ਨਤੀਜੇ ਸਾਹਮਣੇ ਆ ਜਾਣੇ ਹੈ। ਤੁਹਾਨੂੰ ਲੱਗਦਾ ਕਿ ਅਹ, ਜਿਹੜਾ ਸਤਾਰਾਂ ਤਰੀਕ ਦੇ ਨਤੀਜੇ ਤੁਹਾਡੇ ਹੱਕ ਦੇ ਵਿੱਚ ਆਉਣਗੇ?
ਬਿਲਕੁਲ।
ਪੂਰੇ ਆਸਵੰਦ ਹੋ?
ਬਿਲਕੁਲ ਜੀ, ਬਿਲਕੁਲ।
ਕੋਈ ਅਪੀਲ ਕਰਨੀ ਚਾਹੁੰਦੇ ਹੋ?
ਅਪੀਲ ਇਹ ਹੈ, ਸਾਡੀ ਸਰਕਾਰ ਵਧੀਆ ਕੰਮ ਕਰ ਰਹੀ ਹੈ। ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਬਹੁਤ ਵਧੀਆ ਕੰਮ ਕਰ ਰਹੇ ਆ। ਪੰਜਾਬ ਲਈ ਚਾਰ ਸਾਲ ਹੋ ਗਏ ਵਧੀਆ ਕੰਮ ਕਰ ਰਹੇ ਆ, ਅੱਗੇ ਤੋਂ ਵੀ ਹੁੰਦੇ ਰਹਿਣਗੇ।
ਜੀ।
ਬਾਈ ਜਿੰਦਰ ਖੜਾ ਵਧੀਆ, ਜਿਵੇਂ ਪਿੰਡ ਲਈ ਇਹ ਕੰਮ ਕਰਦਾ ਉਵੇਂ ਪੰਜਾਬ ਸਰਕਾਰ ਵੀ ਕਰਦੀ, ਉਵੇਂ ਅੱਗੇ ਤੋਂ ਕਰਦੇ ਰਵਾਂਗੇ।
ਜੀ।
ਸਾਡੀ ਹੀ ਅਪੀਲ ਆ ਵੋਟਰਾਂ ਨੂੰ, ਕੋਕਰੀ ਦੇ ਵੋਟਰਾਂ ਨੂੰ, ਮੇਰੇ ਪਿੰਡ ਦੇ ਕਿਲੀ ਚੱਲਾਂ ਦੇ ਵੋਟਰਾਂ ਨੂੰ, ਜੋ ਕਿ ਸਾਡਾ ਬਲਾਕ ਸੰਮਤੀ ਜੂਨ ਆ, ਮੇਰਾ ਪਿੰਡ ਦੇ ਕੋਕਰੀ ਚੱਲ, ਵੀ ਸਾਡੇ ਬਾਈ ਜਿੰਦਰ ਆ, ਵੱਧ ਤੋਂ ਵੱਧ ਵੋਟਾਂ ਉਹਨਾਂ ਨੂੰ ਝਾੜੂ ਦੇ ਨਿਸ਼ਾਨ ਤੇ ਲਾਓ। ਮੇਰਾ ਜਾਲਾ ਡਾਲਾ ਜੂਨ ਆ ਜੀ, ਸਤਾਰਾਂ ਪਿੰਡ ਆ, ਤੇ ਮੈਂ ਵੀ ਸਾਰਿਆਂ ਨੂੰ ਵੋਟਰਾਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਸਾਨੂੰ ਦੋਨਾਂ ਭਰਾਵਾਂ ਨੂੰ ਕਾਮਯਾਬ
ਸੁਣਨ ਦੇ ਵਿੱਚ ਤਾਂ ਇਹ ਵੀ ਆਇਆ ਕਿ ਕਿਲੀ ਦੇ ਵਿੱਚ ਜਿਹੜਾ ਪੋਲਿੰਗ ਤੇ ਹੁਣੇ ਤੋਂ ਵਿਆਹ ਵਰਗਾ ਮਾਹੌਲ ਹੈ।
ਬਿਲਕੁਲ ਜੀ, ਜਾ ਕੇ ਦੇਖ ਸਕਦੇ ਹੋ।
ਸੱਚਾਈ ਹੈ ਇਹ?
ਦੇਖ ਸਕਦੇ ਹੋ ਜਾ ਕੇ ਜੀ ਹੁਣ।
ਬਿੱਟੂ ਬਿੱਟੂ ਜੀ ਸਾਡੇ ਨਾਲ ਮੌਜੂਦ ਹੈ। ਬਿੱਟੂ ਜੀ, ਜਿਹੜੀ ਮੈਂ ਗੱਲ ਕਹਿ ਰਿਹਾ ਹਾਂ ਕਿ ਅਹ, ਜਿਹੜਾ ਇੱਕ ਤਾਂ ਅਹ, ਉੱਥੇ ਵਿਆਹ ਵਰਗਾ ਮਾਹੌਲ ਹੈ ਤੇ ਇੱਕ ਅਜਿਹਾ ਵਿਆਹ ਵੀ ਹੈ ਜਿਹੜਾ ਕੱਲ ਨੂੰ ਕਵਰ ਕਰਨਾ ਹੈ।
ਹਾਂਜੀ ਪ੍ਰਦੀਪ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਅੱਗੇ ਵੀ MLA ਸਾਹਿਬ ਆਏ ਸੀ, ਇੱਥੇ ਬੋਲ ਕੇ ਹਟਿਆ ਵੀ ਅੱਜ ਛੇ ਵਜੇ ਦਾ ਪੋਲਿੰਗ ਲੱਗਾ ਸਾਡੇ ਪਿੰਡ ਤੇ ਪੋਲਿੰਗ ਤੇ ਪੰਜਾਹ ਸੱਠ ਬੰਦੇ ਬੈਠੇ ਆ, ਜਾਣੀ ਕਿ ਕਹਿੰਦੇ ਅੱਜ ਵੋਟਾਂ ਆਈ ਗਿਆ, ਨਹੀਂ ਵੀ ਵੋਟਾਂ ਕੱਲ ਨੂੰ ਹੀ ਆ, ਯਾਨੀ ਵੋਟਾਂ ਵਾਲਾ ਮਾਹੌਲ ਬਣਿਆ ਪਿਆ।
ਹਾਂ।
ਸਾਡੇ ਜੀ ਪਿੰਡ ਨੂੰ ਪਹਿਲੀ ਵਾਰ ਮਾਨ ਬਣਿਆ ਮਿਲਿਆ ਵਾ ਇਹ ਛੋਟੇ ਜਿਹੇ ਪਿੰਡ।
ਸੋ ਤੁਹਾਨੂੰ ਦੋਨੇ ਉਮੀਦਵਾਰ ਕਿਵੇਂ ਲੱਗਦੇ ਆ ਵੀ ਇਹ ਉਮੀਦਵਾਰ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ?
ਹਾਂ। ਪੂਰੇ ਉਤਰਨਗੇ ਜੀ।
ਜੀ।
ਇਹ ਤਾਂ ਜਦੋਂ ਚੁਣੇਗੇ ਉਹ ਤੇ ਇਹਨਾਂ ਦੇ ਹੱਥ ਪਾਵਰ ਆ ਜਾਣੀ ਆ। ਇਹ ਬਿਨਾਂ ਹੁਣ ਕਿਸੇ ਨੁਮਾਇੰਦਗੀ ਨਹੀਂ ਕਰਦੇਗੇ, ਵੈਸੇ ਉਹੀ ਆਪਣੇ ਲੋਕਲ ਲੀਡਰ ਆ, ਫਿਰ ਵੀ ਅੱਧੀ ਰਾਤ ਬਾਜ ਮਾਰ ਗਏ ਹਾਜ਼ਰ ਆ।
ਜੀ।
ਜਿਵੇਂ ਕਿ ਤੁਸੀਂ MLA ਸਾਹਿਬ ਨੂੰ ਸਵਾਲ ਕਰਿਆ ਵੀ ਧੱਕੇਸ਼ਾਹੀ ਵਾਲਾ, ਹੁਣ ਤੁਸੀਂ ਹੱਸੋਗੇ, MLA ਸਾਹਿਬ ਦੇ ਦਫ਼ਤਰੋਂ ਅਸੀਂ ਫਾਈਲ ਆਪਦੀ ਓਕੇ ਕਰਾ ਕੇ ਲੈ ਕੇ ਆਈ। ਮੈਨੂੰ ਕਹਿੰਦੇ ਮੈਂਬਰ ਸਾਹਿਬ ਫਾਈਲ ਨਾ ਤੁਸੀਂ ਫੜ ਲਿਓ, ਲੁਕੋ ਕੇ ਲਿਆਇਓ, ਕੋਈ ਪਾੜ ਨਾ ਦੇਵੇ। ਮੈਂ ਕਿਹਾ MLA ਸਾਹਿਬ ਸਰਕਾਰ ਆਪਣੀ ਆ, ਇਹ ਆਪਣੀਆਂ ਪਹਿਲਾਂ ਫਾੜਨਗੇ। ਉਹ ਜਿਵੇਂ ਸੱਤਾਧਾਰੀ ਧਿਰ ਧੱਕਾ ਕਰਦੀ ਹੁੰਦੀ ਆ, ਪਰ ਸਾਡੇ MLA 'ਚ ਪੂਰੀ ਨਿਮਰਤਾ, ਇਹੋ ਜੀ ਕੋਈ ਗੱਲ ਨਹੀਂ।
ਜੀ।
ਅਸੀਂ ਆਪਦੀ ਫਾਈਲ ਸਾਂਭ ਕੇ ਲੈ, ਸਾਨੂੰ ਕਿਹਾ ਵੀ ਸਾਂਭ ਕੇ ਲਿਜਾਇਓ, ਇਹ ਨਾਲ ਲੜਨਾ ਨਹੀਂ, ਝਗੜਨਾ ਨਹੀਂ।
ਜੀ। ਸੋ ਸਾਡੇ ਵੱਲੋਂ ਅ, ਦੋਨਾਂ ਉਮੀਦਵਾਰਾਂ ਨੂੰ ਸ਼ੁਭਕਾਮਨਾਵਾਂ ਨੇ। ਉਮੀਦ ਇਹ ਕਰਦੇ ਆ, ਅਰਦਾਸ ਕਰਦੇ ਆ, ਕਿਉਂਕਿ ਅ, ਮੀਡੀਆ ਦਾ ਕੰਮ ਹੁੰਦਾ ਹੈ ਹਰ ਇੱਕ ਲਈ ਅਸੀਂ ਸਾਡੀਆਂ ਸ਼ੁਭਕਾਮਨਾਵਾਂ ਨੇ ਔਰ ਅਰਦਾਸ ਕਰਦੇ ਆ ਕਿ ਸਤਾਰਾਂ ਤਰੀਕ ਨੂੰ ਇੱਕ ਵਾਰ ਫੇਰ ਆਪਾਂ ਇਕੱਤਰ ਹੋਈਏ, ਢੋਲ ਨਗਾਰੇ ਤੁਹਾਡੇ ਹੱਕ ਦੇ ਵਿੱਚ ਵੱਜਣ। ਸੋ ਇਸੇ ਉਮੀਦ ਦੇ ਨਾਲ ਫਿਲਹਾਲ ਮੈਨੂੰ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ। ਸਤਿ ਸ੍ਰੀ ਅਕਾਲ।